ਲੁਧਿਆਣਾ ਬੱਸ ਸਟੈਂਡ ਵਿਖੇ ਇੱਕ ਪ੍ਰੈਸ ਵਾਰਤਾ ਹੋਈ, ਜਿੱਥੇ ਸਰਕਾਰੀ ਬੱਸਾਂ ਵਿੱਚ ਆਪਣੀ ਡਿਊਟੀ ਨਿਭਾ ਰਹੇ ਠੇਕਾ ਮੁਲਾਜ਼ਮ ਵੱਲੋਂ ਆਪਣੀ ਮੰਗਾਂ ਅਤੇ ਜ਼ਰੂਰੀ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਦੀ ਨਵੀਂ ਪਾਲਿਸੀ ਤੇ ਆਪਣਾ ਦੁੱਖ ਜ਼ਾਹਿਰ ਕਰਦੇ ਉਹਨਾਂ ਮੀਡੀਆ ਨਾਲ ਗੱਲਬਾਤ ਸਾਂਝੀ ਕੀਤੀ ਅਤੇ ਪ੍ਰਧਾਨ ਰੇਸ਼ਮ ਸਿੰਘ ਨੇ ਕਿਹਾ ਕਿ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਅਸੀਂ ਬੱਸਾਂ ਦਾ ਚੱਕਾ ਜਾਮ ਕਰਾਂਗੇ। ਲੁਧਿਆਣਾ ਤੋਂ ਅਜੇ ਪਾਹਵਾ ਦੀ ਰਿਪੋਰਟ।
ਨਾਂ ਤੇ ਐਫਡੀਆਂ ਕਰਵਾਈਆਂ ਹੋਈਆਂ ਸੀ 18 ਦੇ ਡਿਪੂਆਂ ਨੇ 18 ਦੇ ਵਿੱਚ, ਉਹ ਐਫਡੀਆਂ ਪਿਛਲੇ ਕੁਝ ਦਿਨਾਂ ਦੇ ਵਿੱਚ ਤੁੜਵਾਤੀਆਂ ਉਹਨਾਂ ਨੇ। ਜਿਹੜੀ 300 ਕਰਜ਼ਾ ਮੁਕਤ ਬੱਸ ਰੋਡਵੇਜ਼ ਦੇ ਵਿੱਚ ਮਰਜ ਕਰਨੀ ਸੀ, ਉਹ ਤੇ ਬਿਲਕੁਲ ਬ੍ਰੇਕ ਲਾਤੀ ਆ। ਇਹਦਾ ਕਾਰਨ ਕੀ ਦੇਖ ਸਕਦੇ ਹੋ ਤੁਸੀਂ?
ਅੱਜ ਦੀ meeting Punjab Roadways Punbus Contract Worker Union ਵੱਲੋਂ ਕੀਤੀ ਜਾ ਰਹੀ ਆ। ਮੈਂ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, ਪਨਬਸ ਕੰਟਰੈਕਟ ਵਰਕਰ ਯੂਨੀਅਨ। ਸਾਡੀ ਅੱਜ ਦੀ ਮੀਟਿੰਗ ਦਾ ਮੇਨ ਕਾਰਨ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਆਊਟਸੋਰਸਿੰਗ ਦੇ ਕੰਮ ਕਰਦੇ ਆ ਰਹੇ ਹਾਂ ਅਸੀਂ। ਪਨਬਸ ਵਿੱਚ ਵਾਰ-ਵਾਰ ਠੇਕੇਦਾਰ ਚੇਂਜ ਕੀਤਾ ਜਾਂਦਾ। ਜਦੋਂ ਵੀ ਠੇਕੇਦਾਰ ਚੇਂਜ ਕੀਤਾ ਜਾਂਦਾ, ਨਵੀਆਂ ਫਾਈਲਾਂ ਭਰਾਈਆਂ ਜਾਂਦੀਆਂ ਸੀਗੀਆਂ। ਹੁਣ ਵੀ ਉਹੀ ਸਿਸਟਮ ਚਲਾਇਆ ਜਾ ਰਿਹਾ। ਕੈਪਟਨ ਸਰਕਾਰ ਕਹਿੰਦੀ ਸੀ ਮੈਂ ਆਊਟਸੋਰਸਿੰਗ ਬੰਦ ਕਰਨ ਜਾ ਰਹੇ ਹਾਂ, ਪਰ ਕੈਪਟਨ ਸਰਕਾਰ ਵੱਲੋਂ ਨਵਾਂ ਠੇਕੇਦਾਰ ਲਿਆ ਕੇ ਮਾਰੂ ਨੀਤੀਆਂ ਸਾਡੇ ਤੇ ਅਪਣਾਈਆਂ ਜਾ ਰਹੀਆਂ। ਨਵੇਂ ਠੇਕੇਦਾਰ ਵੱਲੋਂ ਸਾਡੇ ਤੇ ਜਿਹੜੀਆਂ ਕੰਡੀਸ਼ਨਾਂ ਲਾਈਆਂ ਗਈਆਂ, ਉਹ ਸਾਰੀਆਂ ਮਾਰੂ ਦੀਆਂ ਮਾਰੂ ਨੇ ਤੇ ਨਾਲ ਦੀ ਨਾਲ ਹੀ 25-25 ਹਜ਼ਾਰ ਰੁਪਇਆ ਸਾਡੇ ਤੋਂ ਸਿਕਿਉਰਟੀਆਂ ਲਈਆਂ ਜਾ ਰਹੀਆਂ। ਜਿਹੜੇ ਸਾਡੇ ਸਰਕਾਰੀ ਅਧਿਕਾਰੀ ਨੇ, ਉਹ ਲਗਾਤਾਰ ਕਰਪਸ਼ਨ ਕਰ ਰਹੇ ਆ, ਕਦੀ ਕਿਸੇ ਨਾ ਕਿਸੇ ਤਰੀਕੇ ਨਾਲ ਕਮਿਸ਼ਨ ਦੇ ਤੌਰ ਤੇ, ਕਦੀ ਕਿਸੇ ਤਰੀਕੇ ਨਾਲ। ਹੁਣ ਇੱਕ ਨਵਾਂ ਸ਼ੋਸ਼ਾ ਉਹਨਾਂ ਨੇ ਛੱਡ ਦਿੱਤਾ। ਜਿਹੜੀਆਂ ਪਨਬਸ ਦੇ ਨਾਮ ਤੇ ਜੋ ਵੀ ਐਫਡੀਆਂ ਡਿਪੂਆਂ ਵੱਲੋਂ ਕਰਾਈਆਂ ਗਈਆਂ ਸੀ, ਉਹ ਵੀ ਤੁੜਵਾ ਲਈਆਂ ਗਈਆਂ ਤੇ ਬੱਸ ਸਟੈਂਡਾਂ ਦਾ ਕੰਪਿਊਟਰੀਕਰਨ ਕਰਨ ਦੇ ਨਾਂ ਤੇ ਤੇ ਟਿਕਟ ਟੈਬ ਮਸ਼ੀਨਾਂ ਲਿਆਉਣ ਦੇ ਨਾਂ ਤੇ ਲਗਭਗ 40 ਕਰੋੜ ਰੁਪਈਆ ਜਿਹੜਾ ਪਨਬਸ ਦਾ ਉਹ ਫਾਲਤੂ ਖਰਚਾ ਕਰਨ ਜਾ ਰਹੇ ਆ। ਜਿਹੜਾ ਠੇਕੇਦਾਰ ਲਿਆਂਦਾ ਨਵਾਂ, ਉਹ ਵੀ ਇਸੇ ਜ਼ਰੀਏ ਦੇ ਨਾਲ ਲਿਆਂਦਾ ਗਿਆ ਕਿ ਉਹਦੇ ਤਰ੍ਹਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਤੋਂ ਕਮਿਸ਼ਨ ਲਈ ਜਾਵੇ। ਜਿਹੜਾ ਨਵਾਂ ਜ਼ਰੀਆ ਅਪਣਾਇਆ, ਉਹਦੇ ਵਿੱਚ ਉਹਨਾਂ ਨੇ 25,000 ਰੁਪਈਆ ਸਾਡੇ ਤੋਂ ਜਿਹੜੀ ਸਿਕਿਉਰਿਟੀ ਆ ਉਹਦੇ ਤੇ, ਬਾਕੀ ਪ੍ਰਤੀ ਦਿਨ ਦਾ ਸਾਨੂੰ 300 ਰੁਪਈਆ ਦਿਹਾੜੀ ਦਾ ਦੇਣਾ ਹੈ। ਜੇਕਰ ਕੋਈ ਵਰਕਰ ਕਿਸੇ ਕਾਰਨ ਕਰਕੇ ਡਿਊਟੀ ਤੇ ਹਾਜ਼ਰ ਨਹੀਂ ਹੁੰਦਾ ਤੇ ਉਹਦੇ ਤੋਂ 1500 ਰੁਪਈਆ ਉਹਦੀ ਰਿਕਵਰੀ ਕਰਨੀ ਆ। ਇਹ ਮਾਰੂ ਨੀਤੀਆਂ ਦੇ ਖਿਲਾਫ ਅਸੀਂ ਅੱਜ ਦੀ ਜਿਹੜੀ ਆਪਦੀ ਮੀਟਿੰਗ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਤਿੱਖਾ ਸੰਘਰਸ਼ ਕਰਾਂਗੇ। ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ, ਚੋਣਾਂ ਦੇ ਵਿੱਚ ਮੰਤਰੀਆਂ ਨੂੰ ਘੇਰਾਂਗੇ ਤੇ ਪੂਰੀ ਦੀ ਪੂਰੀ ਪਨਬਸ ਜਾਮ ਕਰਕੇ ਅਸੀਂ ਪੂਰੇ ਦੇ ਪੂਰੇ ਸ਼ਹਿਰ ਬਲੌਕ ਕਰਨ ਦੀ ਕੋਸ਼ਿਸ਼ ਕਰਾਂਗੇ।